ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਈਰਾਨ ਦੇ ਤਬਰੀਜ਼ ਸ਼ਹਿਰ ਦੇ ਵਿੱਚ ਰਾਸ਼ਟਰਪਤੀ Ebrahim Raisi ਸਣੇ ਹੈਲੀਕਾਪਟਰ ਕ੍ਰੈਸ਼ ਵਿੱਚ ਮਾਰੇ ਗਏ ਸਾਰੇ ਨੌ ਲੋਕਾਂ ਦੀ ਅੰਤਿਮ ਯਾਤਰਾ ਕੱਢੀ ਗਈ। News agency I R N A ਦੇ ਮੁਤਾਬਿਕ ਯਾਤਰਾ ਦੇ ਦੌਰਾਨ ਲੱਖਾਂ ਲੋਕਾਂ ਦੀ ਭੀੜ ਸੜਕਾਂ ਤੇ ਉਤਰ ਆਈ। ਲੋਕਾਂ ਦੇ ਹੱਥਾਂ ਵਿੱਚ ਰਈਸੀ ਦੀ ਤਸਵੀਰ ਅਤੇ ਈਰਾਨ ਦਾ ਝੰਡਾ ਸੀ। ਰਾਸ਼ਟਰਪਤੀ ਨੂੰ ਵਧਾਈ ਦਿੰਦੇ ਵਕਤ ਸ਼ਹਿਰ ਦੇ ਲੋਕ ਰੋਂਦੇ ਨਜ਼ਰ ਆਏ। ਮੁੰਬਈ ਦੇ ਘਾਟਕੋਪਰ ਇਲਾਕੇ ਦੇ ਵਿੱਚ ਛੱਤੀ ਫਲੈਮਿੰਗੋ ਪੰਛੀ ਮਾਰੇ ਹੋਏ ਪਾਏ ਗਏ। ਫੋਰੈਸਟ ਟੀਮ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਜਦ ਉਹਨਾਂ ਨੂੰ ਪਤਾ ਲੱਗਿਆ ਤਾਂ ਪੰਛੀਆਂ ਦੀ ਮੌਤ ਦਾ ਕਾਰਨ ਕੀ ਰਿਹਾ, ਤਾਂ ਸਾਹਮਣੇ ਆਇਆ ਕਿ ਪਲੇਨ ਦੇ ਨਾਲ ਟਕਰਾਉਣ ਦੇ ਨਾਲ ਇਹਨਾਂ ਦੀ ਮੌਤ ਹੋਈ ਹੈ। ਜਦ ਫਲਾਈਟਸ ਘਾਟਕੋਪਰ ਦੇ ਵਿੱਚ ਪੰਤਨਗਰ ਦੇ ਲక్ష్ਮੀ ਨਗਰ ਇਲਾਕੇ ਦੇ ਉੱਪਰ ਤੋਂ ਗੁਜ਼ਰ ਰਹੀ ਸੀ ਤਾਂ ਇਹਨਾਂ ਫਲੈਮਿੰਗੋ ਦਾ ਝੁੰਡ ਫਲਾਈਟ ਦੇ ਨਾਲ ਟਕਰਾਇਆ ਅਤੇ ਛੱਤੀ ਪੰਛੀਆਂ ਦੀ ਮੌਤ ਹੋ ਗਈ। ਆਮ ਆਦਮੀ ਪਾਰਟੀ ਦੀ ਰਾਜ ਸਭਾ ਸਾਂਸਦ swati maliwal ਦੇ ਨਾਲ ਸੀਐਮ ਹਾਊਸ ਵਿੱਚ ਹੋਈ ਕੁੱਟਮਾਰ ਦੇ ਕੇਸ ਵਿੱਚ ਦਿੱਲੀ ਪੁਲਿਸ ਆਰੋਪੀ ਵਿਭਵ ਕੁਮਾਰ ਨੂੰ ਮੁੰਬਈ ਲੈ ਕੇ ਗਈ। ਪੁਲਿਸ ਦਾ ਕਹਿਣਾ ਹੈ ਕਿ ਵਿਭਵ ਨੇ ਆਈਫੋਨ ਫਾਰਮੈਟ ਕਰਨ ਤੋਂ ਪਹਿਲਾਂ ਉਸ ਦਾ ਡੇਟਾ ਮੁੰਬਈ ਦੇ ਵਿੱਚ ਕਿਸੇ ਵਿਅਕਤੀ ਜਾਂ ਡਿਵਾਈਸ ਨੂੰ ਟ੍ਰਾਂਸਫਰ ਕਰ ਦਿੱਤਾ ਸੀ। ਉਸੇ ਡੇਟਾ ਨੂੰ ਹਾਸਲ ਕਰਨ ਦੇ ਲਈ ਉਸ ਨੂੰ ਲਿਆਂਦਾ ਗਿਆ ਮੁੰਬਈ। ਪੱਛਮੀ ਬੰਗਾਲ ਦੀ ਤਾਮਲੁਕ ਸੀਟ ਤੋਂ ਭਾਜਪਾ ਕੈਂਡੀਡੇਟ ਅਤੇ ਕਲਕੱਤਾ ਹਾਈ ਕੋਰਟ ਤੋਂ ਸਾਬਕਾ ਜਸਟਿਸ ਅਭਿਜੀਤ ਗੰਗੋਪਾਧਿਆ ਤੇ ਚੋਣ ਆਯੋਗ ਨੇ ਪ੍ਰਚਾਰ ਕਰਨ ਦੇ ਚੌਵੀ ਘੰਟੇ ਦੇ ਲਈ ਲਗਾ ਦਿੱਤਾ ਬੈਨ। ਉਹਨਾਂ ਨੇ ਮੁੱਖ ਮੰਤਰੀ Mamata Banerjee ਤੇ ਪੰਦਰਾਂ ਮਈ ਨੂੰ ਹਲਦੀਆ ਦੀ ਜਨਸਭਾ ਦਰਮਿਆਨ ਅਭੱਦਰ ਟਿੱਪਣੀ ਕੀਤੀ ਸੀ। ਇਸ ਨੂੰ ਲੈ ਕੇ TMC ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ। ਚੋਣ ਆਯੋਗ ਨੇ ਅੱਜ ਇਸੇ ਮਾਮਲੇ ਨੂੰ ਲੈ ਕੇ ਉਹਨਾਂ ਤੇ ਵੱਡਾ ਐਕਸ਼ਨ ਲਿਆ। ਸੋਨਾ ਅਤੇ ਚਾਂਦੀ ਨੇ ਆਲ ਟਾਈਮ ਹਾਈ ਬਣਾਇਆ ਹੋਇਆ ਹੈ। Indian Bullion and Jewellers Association the website ਦੇ ਮੁਤਾਬਿਕ ਕਾਰੋਬਾਰ ਦੇ ਦਰਮਿਆਨ ਦਸ ਗ੍ਰਾਮ ਸੋਨਾ ਅੱਠ ਸੌ ਚਾਲੀ ਰੁਪਏ ਮਹਿੰਗਾ ਹੋ ਕੇ ਬਹੱਤਰ ਹਜ਼ਾਰ ਬਾਈ ਸੌ ਤੇਈ ਰੁਪਏ ਤੱਕ ਦਾ ਹੋ ਗਿਆ। ਚਾਂਦੀ ਦੀ ਅੱਜ ਆਲ ਟਾਈਮ ਹਾਈ ਤੇ ਪਹੁੰਚ ਗਈ ਹੈ। ਇਹ ਛੇ ਹਜ਼ਾਰ ਇਕਹੱਤਰ ਰੁਪਏ ਮਹਿੰਗੀ ਹੋ ਕੇ ਬਾਨਵੇਂ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈ। ਇਸ ਤੋਂ ਪਹਿਲਾਂ ਸੋਮਵਾਰ ਨੂੰ ਵੀਹ ਮਈ ਨੂੰ ਚਾਂਦੀ ਛਿਆਸੀ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ ਤੱਕ ਸੀ। ਦੇਸ਼ ਵਿੱਚ ਤੇਜ਼ ਗਰਮੀ ਦੇ ਨਾਲ ਹੁਣ heat wave ਦਾ ਦੌਰ ਲਗਾਤਾਰ ਜਾਰੀ ਹੈ। ਮੌਸਮ ਵਿਭਾਗ ਨੇ ਰਾਜਸਥਾਨ, ਮੱਧ ਪ੍ਰਦੇਸ਼, ਪੰਜਾਬ, ਹਰਿਆਣਾ, ਦਿੱਲੀ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਅੱਜ ਤੋਂ ਚਾਰ ਦਿਨ ਤੱਕ heat wave ਦਾ ਰੈੱਡ ਅਲਰਟ ਜਾਰੀ ਕੀਤਾ। ਉੱਥੇ ਹਿਮਾਚਲ, ਗੁਜਰਾਤ, ਮਹਾਰਾਸ਼ਟਰ ਅਤੇ ਜੰਮੂ ਕਸ਼ਮੀਰ ਦੇ ਜੰਮੂ ਡਿਵੀਜ਼ਨ ਦੇ ਵਿੱਚ ਵੀ ਅੱਜ ਲੂ ਚੱਲਣ ਦੀ ਚੇਤਾਵਨੀ ਹੈ। ਮੌਸਮ ਵਿਭਾਗ ਨੇ ਆਖਿਆ ਕਿ ਇਹਨਾਂ ਸੂਬਿਆਂ ਦੇ ਵਿੱਚ ਅਗਲੇਰੇ ਚਾਰ ਪੰਜ ਦਿਨ ਤੱਕ ਲੂ ਤੋਂ ਰਾਹਤ ਮਿਲਣ ਵਾਲੀ ਨਹੀਂ ਹੈ। ਹਰਿਆਣਾ ਦੇ ਵਿੱਚ ਜਨਨਾਇਕ ਜਨਤਾ ਪਾਰਟੀ ਦੇ ਵਿਧਾਇਕ ਰਾਜਕੁਮਾਰ ਗੌਤਮ ਨੇ ਹਿਸਾਰ ਦੇ ਵਿੱਚ ਇੱਕ ਵਾਰ ਮੁੜ ਤੋਂ ਬਾਗੀ ਤੇਵਰ ਦਿਖਾਏ। ਪ੍ਰੈਸ ਕਾਨਫਰੰਸ ਕਰ ਗੌਤਮ ਨੇ ਆਖਿਆ ਕਿ ਇਹ ਹਰਿਆਣਾ ਦੇ ਚੀਫ ਮਿਨਿਸਟਰ ਦਾ ਚੁਣਾਵ ਨਹੀਂ ਹੈ, ਇਹ ਚੋਣ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੈ। ਇਸ ਲਈ ਮੈਂ ਆਪਣੇ ਸਮਰਥਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਮਰਜ਼ੀ ਦੇ ਨਾਲ ਵੋਟ ਪਾਓ, ਬਸ ਵੋਟ ਦਿੰਦੇ ਹੋਏ ਦੇਸ਼ ਹਿੱਤ ਨੂੰ ਜ਼ਰੂਰ ਦੇਖੋ।
ਆਲ ਇੰਡੀਆ congress ਪ੍ਰਧਾਨ Mallikarjun kharge ਮੰਗਲਵਾਰ ਨੂੰ ਅੱਜ ਹਰਿਆਣਾ ਪਹੁੰਚੇ। ਇੱਥੇ ਉਹਨਾਂ ਨੇ ਯਮੁਨਾਨਗਰ ਦੇ ਜਗਾਧਰੀ ਦੇ ਵਿੱਚ ਰੈਲੀ ਨੂੰ ਸੰਬੋਧਿਤ ਕੀਤਾ। ਇਸ ਦਰਮਿਆਨ ਖੜਗੇ ਨੇ ਪੀਐਮ ਨਰਿੰਦਰ ਮੋਦੀ ਅਤੇ ਬੀਜੇਪੀ ਤੇ ਹਮਲਾ ਬੋਲਿਆ। ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਝੂਠਾ ਹੈ, ਅਜਿਹੇ ਪ੍ਰਧਾਨ ਮੰਤਰੀ ਨੂੰ ਅਗਰ ਮੈਂ ਝੂਠਾਂ ਦਾ ਸਰਦਾਰ ਬੋਲਾਂਗਾ ਤਾਂ ਗਲਤ ਨਹੀਂ ਹੈ। ਖੜਗੇ ਨੇ ਕਿਹਾ ਕਿ ਸਾਡੇ ਲੋਕਾਂ ਨੂੰ ਚੁਣੋ, ਅਸੀਂ ਦੱਸਾਂਗੇ ਕਿ ਦੇਸ਼ ਕਿਵੇਂ ਚੱਲਦਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਥਾਂ-ਥਾਂ ਤੇ ਪੁਲਿਸ ਦੀ ਪੰਜਾਬ ਦੇ ਵਿੱਚ ਜ਼ਬਰਦਸਤ ਨਾਕੇਬੰਦੀ, ਅਜਿਹਾ ਹੀ ਕੁਝ ਮੋਗਾ ਦੇ ਸ਼ਹਿਰ ਵਿੱਚ ਦੇਖਣ ਨੂੰ ਮਿਲਿਆ। ਪੁਲਿਸ ਚੁਣਾਵ ਦੇ ਦਰਮਿਆਨ ਨਸ਼ੇ ਦੀ ਆਵਾਜਾਈ ਨੂੰ ਰੋਕਣ ਦੇ ਲਈ ਲਗਾਤਾਰ ਛਾਪੇਮਾਰੀ ਅਤੇ ਸਖਤੀ ਕਰ ਰਹੀ ਹੈ। ਇਸੇ ਕ੍ਰਮ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਧਰਮਕੋਟ ਦੇ ਦਰਿਆ ਦੇ ਵਿੱਚ ਛਾਪੇਮਾਰੀ ਕਰਕੇ ਇੱਕ ਲੱਖ ਚਾਲੀ ਹਜ਼ਾਰ ਲੀਟਰ ਲਾਹਨ ਦੀ ਬਰਾਮਦਗੀ ਕੀਤੀ ਗਈ ਹੈ। ਹਾਲਾਂਕਿ ਅਜੇ ਤੱਕ ਆਰੋਪੀਆਂ ਦੀ ਤਲਾਸ਼ ਜਾਰੀ ਹੈ। ਭਾਰਤ ਸਰਕਾਰ ਤਰਫੋਂ ਅੱਤਵਾਦੀ ਐਲਾਨੇ ਗਏ ਸਿੱਖ ਫॉर ਜਸਟਿਸ S F J ਦੇ ਮੁਖੀ ਅਤੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ ਧਮਕੀ ਦਿੱਤੀ। ਅੱਤਵਾਦੀ ਪੰਨੂ ਨੇ ਲੁਧਿਆਣਾ ਤੋਂ ਕੈਂਡੀਡੇਟ ਰਵਨੀਤ ਬਿੱਟੂ ਅਤੇ ਫਰੀਦਕੋਟ ਤੋਂ ਉਮੀਦਵਾਰ Hansraj hans ਨੂੰ ਉਹਨਾਂ ਦੇ ਦਿੱਤੇ ਬਿਆਨਾਂ ਨੂੰ ਲੈ ਕੇ ਧਮਕਾਇਆ ਹੈ। ਇੰਨਾ ਹੀ ਨਹੀਂ, ਬਿੱਟੂ ਨੂੰ ਆਪਣੇ ਦਾਦਾ ਨੂੰ ਯਾਦ ਕਰਨ ਦੀ ਵੀ ਉਹਨਾਂ ਨੇ ਧਮਕੀ ਦਿੱਤੀ ਹੈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।